ਤੁਸੀਂ ਬੰਦੇ ਮਾਰੇ ਨੇ, ਗੋਲੀਆਂ ਨਾਲ ਬੰਦੇ ਮਾਰੇ ਨੇ ਤੁਸੀਂ ਬਹਿਬਲ ਕਲਾਂ, ਉਹਦਾ ਹਿਸਾਬ ਕੌਣ ਦੇਵੇਗਾ? ਸੈਂਕੜੇ ਬੰਦੇ ਕੋਟਕਪੂਰੇ ਫੱਟੜ ਹੋਏ, ਉਹਦਾ ਹਿਸਾਬ ਕੌਣ ਦੇਵੇਗਾ? ਪੰਜਾਬ ਦੇ ਵਿੱਚ ਉਹ ਡੀਜੀਪੀ ਲਾਇਆ ਜਿਹਨੇ ਸੈਂਕੜੇ ਮੁੰਡਿਆਂ ਦਾ ਐਨਕਾਊਂਟਰ, ਫੇਕ ਐਨਕਾਊਂਟਰ ਕੀਤਾ, ਉਹਦਾ ਹਿਸਾਬ ਕੌਣ ਦੇਵੇਗਾ? ਉਹਦੀ ਮਾਫੀ ਕੌਣ ਮੰਗੇਗਾ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉੱਥੇ ਕਨਫਰਮ ਕਰਨਾ ਪਊਗਾ ਨਾ, ਫਲਾਣੇ ਡੇਰੇ ਦੇ ਚੇਲਿਆਂ ਨੇ ਕੀਤੀ ਤੇ ਅਸੀਂ ਉਹਦੀ ਫਿਲਮ ਦੇ ਉੱਪਰ ਗਨਮੈਨ ਲਾਏ। ਅਸੀਂ ਤਾਂ ਕਸਰ ਨਹੀਂ ਛੱਡੀ। ਇੱਕ ਰਾਜ ਲੈਣ ਦੀ ਖਾਤਰ, ਉਹ 5 ਸਾਲ ਰਾਜ ਦੀ ਖਾਤਰ ਅਸੀਂ ਉਹ ਸਾਧ ਦੇ ਚੇਲਿਆਂ ਦੀ ਸਪੋਰਟ ਕੀਤੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਵਾਹ ਨਹੀਂ ਕੀਤੀ ਕਿ ਫਿਰ ਕੀ ਹੋਇਆ। ਹੁਣ ਜਦੋਂ ਰਾਜ ਵਾਪਸ ਨਹੀਂ ਆ ਰਿਹਾ, ਹੁਣ ਆਪਾਂ ਜੇ ਲਫ਼ਜ਼ ਕਰਕੇ ਮਾਫੀ ਮੰਗ ਰਹੇ ਹਾਂ। ਯਾਰ, ਸਾਡੇ ਸਿੱਖਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਲੱਗਣਾ। ਉਹਨਾਂ ਨੇ ਕਹਿਣਾ ਮਾਫੀ ਮੰਗ ਲਈ, ਉਹ ਜੇ ਲਫ਼ਜ਼ ਕਹਿ ਰਿਹਾ। ਜੇ ਉਹ ਜੇ ਨਹੀਂ ਕਹਿੰਦਾ ਤੇ ਅਦਾਲਤ ਦੇ ਵਿੱਚ ਇਹ ਕੰਮ ਆ ਜਾਣਾ, ਸਾਰਾ ਲਫ਼ਜ਼ ਕੰਮ ਆਉਣਗੇ ਸਾਡੇ ਕਿ ਗੁਨਾਹ ਤਾਂ ਕਬੂਲ ਹੈ। ਇੱਕ ਰਾਜ ਦੀ ਖਾਤਰ ਗੁਨਾਹ ਕਬੂਲ ਨਹੀਂ ਹੋਣਾ। ਗੁਨਾਹ ਜਿਹੜਾ ਕਬੂਲ ਹੋਣਾ, ਆਪਦੇ ਧਰਮ ਦੀ ਖਾਤਰ ਕਰਨਾ ਹੈ, ਆਪਦੇ ਧਰਮ ਨੂੰ ਉੱਪਰ ਚੁੱਕਣ ਲਈ ਕਰਨਾ ਹੈ। ਸਰੀਰ ਜਾਂਦਾ ਤੇ ਜਾਵੇ, ਫਿਰ ਤਾਂ ਵੇਖੀ ਜਾਏਗੀ ਨਾ ਜੋ ਹੁੰਦਾ ਹੈ। ਫਿਰ ਤਾਂ ਕਈ ਜਨਮਾਂ ਦੀਆਂ ਗੱਲਾਂ ਹੁੰਦੀਆਂ ਨੇ। ਪਰ ਆਪਾਂ ਤਾਂ ਇਸ ਧਰਤੀ ਤੇ ਫਿਰ ਦੁਬਾਰਾ ਰਾਜ ਲੈਣ ਦੀ ਗੱਲ ਕਰ ਰਹੇ ਹਾਂ। ਤੁਸੀਂ ਦੋਸ਼ੀ ਫੜ ਕੇ ਵੀ ਨਹੀਂ ਫੜਿਆ, ਤੁਸੀਂ ਪਰਚਾ ਦਰਜ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ 295 ਏ ਦਾ, ਉਹ ਵਾਪਸ ਕਿਉਂ ਲਿਆ? ਉਹ ਤਾਂ ਤੁਹਾਨੂੰ ਕਨਫਰਮ ਸੀ ਨਾ। ਲੋਕ ਤਾਂ ਬਹੁਤ ਕੁਝ ਕਹਿੰਦੇ ਨੇ ਤੁਹਾਡੇ ਉਲਟ। ਉਹ ਤਾਂ ਤੁਹਾਨੂੰ ਕਨਫਰਮ ਸੀ ਨਾ ਕਿ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ, ਉਹ ਬੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ ਪੰਜ ਪਿਆਰਿਆਂ ਦੀ ਉਹਨੇ। ਉਹ ਪਰਚਾ ਵਾਪਸ ਕਿਉਂ ਲਿਆ ਸੀ? ਉਹ ਤੁਹਾਡੀ ਨੌਲੇਜ ਦੇ ਵਿੱਚ ਨਹੀਂ ਸੀ? ਉਹ ਤਾਂ 2007 ਦੀ ਗੱਲ ਹੈ। ਤੁਹਾਡੀ ਸਰਕਾਰ ਜਾਂਦੀ ਹੈ 2017 ਚ, 10 ਸਾਲ ਤੁਹਾਡੀ ਸਰਕਾਰ ਰਹਿੰਦੀ ਹੈ। ਕੱਲੇ ਬੰਦੇ ਮਾਰਨੇ ਸਿੱਖੇ ਆ ਆਪਾਂ? ਕੱਲੇ ਗੁਨਾਹ ਜਿਹੜੇ ਨੇ, ਉਹ ਗੁਨਾਹ ਤਾਂ ਬੰਦੇ ਨੂੰ ਬੁਲਾਉਂਦੇ ਹੁੰਦੇ ਨੇ। ਇੱਕ ਇੱਕ ਚੀਜ਼, ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਤੇ ਇੱਕ ਇੱਕ ਚੀਜ਼ ਐਡਮਿਟ ਹੋਣੀ ਹੈ ਇੱਥੇ, ਕਿਉਂਕਿ ਬਹੁਤ ਲੋਕਾਂ ਨਾਲ ਇਹਨਾਂ ਨੇ ਧੱਕਾ ਕੀਤਾ ਹੈ। ਉਹ ਗੁਰੂ ਗ੍ਰੰਥ ਸਾਹਿਬ ਜਿਹਦੇ ਮਗਰ ਸਿੱਖਾਂ ਦੀਆਂ ਅਣਗਿਣਤ ਜਿਹੜੀਆਂ ਸੀ ਉਹ ਸ਼ਹੀਦੀਆਂ ਹੋਈਆਂ, ਅਣਗਿਣਤ ਲਾਸ਼ਾਂ ਦੇ ਢੇਰ ਲੱਗੇ, ਪਰ ਆਪਾਂ ਦੋ ਲਫ਼ਜ਼ਾਂ 'ਚ ਕਹਾਣੀ ਖਤਮ ਨਹੀਂ ਹੋਣੀ ਹੋਣੀ। ਤੁਸੀਂ ਬਹੁਤ ਵੱਡੇ ਗੁਨਾਹ ਕੀਤੇ ਨੇ ਉਹਨਾਂ ਡੇਰੇ ਵਾਲਿਆਂ ਸਾਧਾਂ ਦੇ ਚੇਲਿਆਂ ਦੇ ਸਪੋਰਟ ਕਰਕੇ। ਤੁਸੀਂ ਫਿਲਮਾਂ ਤੇ ਗਨਮੈਨ ਦਿੱਤੇ। ਹੁਣ ਇਹ ਕਹਿੰਦੇ ਨੇ ਬੰਦੀ ਸਿੰਘ, ਭਾਈ ਜਗਤਾਰ ਸਿੰਘ ਤਾਰੇ ਨੂੰ 2013 ਜਾਂ 14 ਦੇ ਮੇਰੇ ਕੋਲ ਹੀ ਕੇਸ ਰਿਹਾ 5 ਸਾਲ, ਉਹ 5-6 ਸਾਲ, 5495 ਰੁਪਏ ਦਾ ਤੁਹਾਡੀ ਸਰਕਾਰ ਨੇ ਮੁਲਜ਼ਮ ਬਣਾਇਆ ਸੀ ਉਹਨੂੰ। ਉਹ ਬੇਗੁਨਾਹ ਬੰਦਾ ਸੀ, ਉਹਨੂੰ ਬਰੀ ਵੀ ਹੋ ਗਿਆ। ਇੱਕ ਅਮਰਜੀਤ ਨਾਂ ਦਾ ਬੰਦਾ ਸੀ ਜਿਹਦੀ ਲਾਈਫ ਬਰਬਾਦ ਹੋ ਗਈ, ਪਰਿਵਾਰ ਛੱਡ ਗਿਆ, ਉਹਨੂੰ ਤੇਰੇ ਕਰਕੇ ਹੀ ਹੋਇਆ। ਔਰ ਤੁਸੀਂ ਕਹਿੰਦੇ ਸੀ ਖਾਲਿਸਤਾਨੀ ਦਬਾਉਣੇ ਨੇ। 5495 ਰੁਪਏ ਦੇ ਦੋਸ਼ ਲਾ ਕੇ 5 ਸਾਲ ਕੇਸ ਚੱਲਿਆ ਸੀ। ਅੱਜ ਜਗਤਾਰ ਸਿੰਘ ਤਾਰੇ ਦੇ ਤੁਸੀਂ ਪ੍ਰੋਟੈਸਟ ਕਰਦੇ ਹੋ, ਬੰਦੀ ਸਿੰਘ ਹੈ।
ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹੋ ਖਹਿਰਾ ਸਾਹਿਬ, ਉਹ ਕਹਿੰਦੇ ਨੇ ਕਿ 20 ਤਾਰੀਖ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਅਸੀਂ ਦਿੱਲੀ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਨਾ, ਸਾਡੇ ਨਾਲ ਚੱਲੋ। ਕਹਿੰਦੇ ਆਪਾਂ ਪ੍ਰੈਸ਼ਰ ਪਾ ਕੇ ਬੰਦੀ ਸਿੰਘ ਛਡਵਾਉਣੇ ਆ। ਤੁਸੀਂ ਕਹਿੰਦੇ ਹੋ ਬੰਦੀ ਸਿੰਘਾਂ ਦੀ ਉਹਨਾਂ ਨੇ ਬੰਦੀ ਸਿੰਘਾਂ ਦੇ ਲਈ ਆਹ ਕੁਝ ਕੀਤਾ।
ਮੈਂ ਜਗਤਾਰ ਸਿੰਘ ਤਾਰੇ ਦੀ ਗੱਲ ਸੁਣਾ ਤਾਂ ਰਿਹਾ ਤੁਹਾਨੂੰ ਕਿ ਜਗਤਾਰ ਸਿੰਘ ਤਾਰੇ ਤੇ ਦੋਸ਼ ਹੀ ਇਹਨਾਂ ਦੀ ਸਰਕਾਰ 'ਚ ਲੱਗੇ ਨੇ।
ਉਦੋਂ ਇਹਨਾਂ ਦੇ ਬਿਆਨ ਆਉਂਦੇ ਹੁੰਦੇ ਸੀ ਕਿ ਦੇਖੋ ਖਾਲਿਸਤਾਨੀਆਂ ਨੂੰ ਦਬਾ ਰਹੇ ਹਾਂ ਅਸੀਂ। ਉਦੋਂ ਵੀ ਰਾਜ ਲੈਣ ਦੀ ਗੱਲ ਸੀ ਨਾ। ਉਦੋਂ ਆਪਾਂ 2013-14 ਚ ਇਹ ਕਹਿ ਰਹੇ ਸੀ ਕਿਸ ਤਰੀਕੇ ਦੇ ਨਾਲ ਇਹ ਬੰਦੇ ਦਬਾਏ ਜਾਣ। ਉਹ ਬੰਦੇ 5-5 ਸਾਲ ਉਹਨਾਂ ਦੀ ਇੱਥੇ ਇਹਨਾਂ ਤਰੀਕਾਂ ਪਈਆਂ।